ਹਾਂਜੀ, ਕੀ ਨਾਮ ਜੀ ਤੁਹਾਡਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਮੇਰਾ ਨਾਮ ਹੈ ਜੀ ਗੁਰਪ੍ਰੀਤ ਸਿੰਘ ਔਰ ਮੇਰੇ ਨਾਲ ਮੇਰੇ ਬਹੁਤ ਹੀ ਸਤਿਕਾਰਯੋਗ ਵੀਰ ਨੇ, ਜਿਨ੍ਹਾਂ ਨੇ ਭਾਈ ਅੰਮ੍ਰਿਤਪਾਲ ਸਿੰਘ ਜੀ ਲਈ ਬਹੁਤ ਮਿਹਨਤ ਕੀਤੀ ਹੈ ਜੀ।
ਕੀ ਕਹਿਣਾ ਚਾਹੋਗੇ, ਅੱਜ ਗੁਰੂ ਸਾਹਿਬ ਦੀ ਨਿਸ਼ਾਨੀ ਲੈ ਕੇ ਬਾਜ ਤੁਸੀਂ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜਿੱਥੇ ਚੋਣਾਂ ਦੀ ਗਿਣਤੀ ਹੋ ਰਹੀ ਹੈ ਉੱਥੇ ਪਹੁੰਚੇ?
ਬਾਜ ਸਾਡੀ ਕੌਮ ਦਾ ਜਿੱਤ ਦਾ ਪ੍ਰਤੀਕ ਆ ਜੀ, ਔਰ ਸਿੱਖਾਂ ਨੇ ਬੜੇ ਕਿਲ੍ਹੇ ਫਤਿਹ ਕੀਤੇ ਨੇ। ਕਿਲ੍ਹਾ ਜਮਰੌਂਦ ਦਾ ਫਤਿਹ ਕੀਤਾ, ਸਰਹੰਦ ਦੇ ਕਿਲ੍ਹੇ ਫਤਿਹ ਕੀਤੇ ਨੇ, ਬੜੇ ਮੁਸ਼ਕਲਾਂ ਵਾਲੇ ਫਤਿਹ ਜਿਹੜੇ ਕਿਲ੍ਹੇ ਕੀਤੇ ਨੇ। ਔਰ ਇਹ ਵੀ ਸਾਡੀ ਕੌਮ ਲਈ ਇੱਕ ਬਹੁਤ ਮੁਸ਼ਕਲ ਵਾਲਾ ਕਿਲ੍ਹਾ ਸੀ, ਕਿਲ੍ਹਾ ਖਡੂਰ ਸਾਹਿਬ ਦਾ, ਜਿਹੜਾ ਅਸੀਂ ਫ- ਫਤਿਹ ਕਰ ਰਹੇ ਹਾਂ ਭਾਈ ਅੰਮ੍ਰਿਤਪਾਲ ਸਿੰਘ ਜੀ। ਸੋ ਪੰਤਾਲੀ ਹਜ਼ਾਰ ਵੋਟ ਦੇ ਨਾਲ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਜੀ ਅੱਗੇ ਜਾ ਰਹੇ ਜੀ ਹਲਕਾ ਖਡੂਰ ਸਾਹਿਬ ਦੇ ਵਿੱਚ ਜੀ।
ਦੇਖਿਆ ਜਾਵੇ ਭਾਈ ਅੰਮ੍ਰਿਤਪਾਲ ਸਿੰਘ ਜੀ ਜਿੱਤ ਕੇ ਬਾਹਰ ਆਏ ਨੇ ਤੇ ਨਸ਼ੇ ਦੇ ਉੱਤੇ ਕੰਟਰੋਲ ਕੀਤਾ ਜਾਵੇਗਾ?
ਨਸ਼ੇ ਦਾ ਛੇਵਾਂ ਦਰਿਆ ਸਾਡੇ ਹਲਕਾ ਖਡੂਰ ਸਾਹਿਬ ਚ ਵਗ ਰਿਹਾ, ਕਿਉਂਕਿ ਸਾਡਾ ਹਲਕਾ ਬਾਰਡਰ ਏਰੀਆ ਹਲਕਾ ਵਾ ਜੀ। ਸੋ ਇਸ ਗੱਲ ਨੂੰ ਧਿਆਨ 'ਚ ਰੱਖਦੇ ਹੋਇਆਂ ਹਲਕਾ ਖਡੂਰ ਸਾਹਿਬ ਦੇ ਲੋਕਾਂ ਨੇ ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ ਚੁਣਿਆ ਵਾ, ਕਿਉਂਕਿ ਮਾਵਾਂ ਦੇ ਪੁੱਤ ਰੂੜੀਆਂ ਤੇ ਤੜਪ ਤੜਪ ਕੇ ਮਰਦੇ ਅਸੀਂ ਵੇਖੇ ਆ। ਘਰਾਂ ਦਾ ਐਸਾ ਹਾਲ ਹੋ ਚੁੱਕਿਆ ਵਾ ਕਿ ਮਾਵਾਂ ਦੇ ਘਰਾਂ ਦੇ ਪੁੱਤ ਘਰਾਂ ਦੇ ਭਾਂਡੇ ਵੇਚਣ ਲਈ, ਕੌਲੀਆਂ ਚਮਚੇ ਵੇਚਣ ਲਈ ਮਜਬੂਰ ਹੋ ਗਏ ਆ। ਘਰਾਂ ਦੇ ਘਰ ਬਰਬਾਦ ਹੋ ਗਏ, ਪਿੰਡਾਂ ਦੇ ਪਿੰਡ ਨਸ਼ੇ ਨੇ ਇੰਨਾ ਬੁਰਾ ਹਾਲ ਕੀਤਾ। ਔਰ ਇਸ ਗੱਲ ਨੂੰ ਧਿਆਨ 'ਚ ਰੱਖਦੇ ਹੋਇਆਂ ਹਲਕਾ ਖਡੂਰ ਸਾਹਿਬ ਦੇ ਅਹ ਪਿੰਡਾਂ ਦੇ ਲੋਕਾਂ ਨੇ, ਸ਼ਹਿਰਾਂ ਦੇ ਲੋਕਾਂ ਨੇ ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ ਚੁਣਨਾ ਜ਼ਰੂਰੀ ਸਮਝਿਆ ਜੀ।
ਕੀ ਕਹਿਣਾ ਚਾਹੋਗੇ ਹਲਕਾ ਵਾਸੀਆਂ ਨੂੰ, ਜਿਹੜਾ ਵੱਡੀ ਲੀਡ ਨਾਲ ਭਾਈ ਸਾਹਿਬ ਅੱਗੇ ਜਾ ਰਹੇ ਨੇ?
ਦੇਖੋ ਜੀ, ਗੁਰੂ ਸਾਹਿਬ ਜੀ ਦੀ ਬਖਸ਼ਿਸ਼ ਆ ਬਹੁਤ, ਔਰ ਉਹਨਾਂ ਲੋਕਾਂ ਦੀਆਂ ਚੜ੍ਹਦੀ ਕਲਾ ਦੀਆਂ ਅਰਦਾਸਾਂ ਹੋ ਰਹੀਆਂ ਜਿਨ੍ਹਾਂ ਲੋਕਾਂ ਨੇ ਭਾਈ ਅੰਮ੍ਰਿਤਪਾਲ ਸਿੰਘ ਦਾ ਸਾਥ ਦਿੱਤਾ। ਗੁਰੂ ਘਰਾਂ ਦੇ ਵਿੱਚ, ਪੂਰੀ ਦੁਨੀਆ ਦੇ ਗੁਰੂ ਘਰਾਂ ਦੇ ਵਿੱਚ ਅਰਦਾਸਾਂ ਹੋ ਰਹੀਆਂ ਨੇ ਕਿ ਉਹ ਪਰਿਵਾਰ ਚੜ੍ਹਦੀ ਕਲਾ 'ਚ ਰਹਿਣ, ਜਾਗਦੀਆਂ ਜ਼ਮੀਰਾਂ ਵਾਲੇ ਪਰਿਵਾਰ, ਜਿਨ੍ਹਾਂ ਨੇ ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ ਵੋਟ ਪਾ ਕੇ ਇੰਨਾ ਅੱਗੇ ਲੈ ਕੇ ਗਿਆ ਜੀ।
ਜੀ ਪਿੱਛੇ।
ਹਾਂਜੀ, ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਸ਼ਿਵਾ ਖੱਤਰੀ ਜੀ।
ਕੀ ਕਹਿਣਾ ਚਾਹੋਗੇ, ਅੱਜ ਤੁਸੀਂ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜਿੱਥੇ ਗਿਣਤੀ ਹੋਈ ਹੈ ਉੱਥੇ ਪਹੁੰਚੇ ਹੋ?
ਹਾਂਜੀ, ਅਸੀਂ ਅਸੀਂ ਤਾਂ ਇਹੋ ਬੇਨਤੀ ਕਰਾਂਗੇ ਕਿ ਵੀ ਆਪਣਾ ਅੰਮ੍ਰਿਤਪਾਲ ਭਾਈ ਸਾਹਿਬ ਜਿੱਤ ਰਹੇ ਨੇ ਜੀ। ਜਿਹੜੇ ਵੀ ਆਪਣੇ ਉਹਨਾਂ ਦੇ ਸਮਰਥਨ ਆਏ ਨੇ ਵੀ ਆਪਣਾ ਹੁੱਲੜਬਾਜ਼ੀ ਨਹੀਂ ਕਰਨੀ, ਠੀਕ ਹੈ ਜੀ। ਆਪਾਂ ਇਹ 'ਚ ਇਹ ਸਿਮਰਨ ਕਰਦੇ ਕਰਦੇ ਬਾਹਰ ਆਣਾ ਜੀ। ਸਿਮਰਨ ਕਰਦੇ ਆਪਾਂ ਗੁਰਦੁਆਰਾ ਸਾਹਿਬ ਜਾਣਾ, ਉੱਥੋਂ ਮੱਥਾ ਟੇਕ ਕੇ ਫਿਰ ਸਾਰੇ ਹੀ ਆਪਣੀ ਯਾਤਰਾ ਜਿੰਨੇ ਵੀ ਆ ਘਰੋਂ ਕਰੀ ਜੀ।
ਜਿੱਦਾਂ ਦੇਖਿਆ ਜਾਵੇ, ਵਿਰੋਧੀ ਧਿਰ ਇਹ ਗੱਲ ਕਹਿ ਰਹੀ ਹੈ ਕਿ ਮੁਸਲਮਾਨ ਭਾਈਚਾਰੇ ਨੂੰ ਜੇਕਰ ਭਾਈ ਸਾਹਿਬ ਜਿੱਤਦੇ ਨੇ ਤੇ ਖਤਰਾ ਤੁਹਾਨੂੰ ਲੱਗਦਾ ਕੋਈ ਇਹਨਾਂ ਨੂੰ?
ਕੋਈ ਖਤਰਾ ਨਹੀਂ ਜੀ। ਮੁਸਲਮਾਨ, ਹਿੰਦੂ, ਕ੍ਰਿਸਚਨ ਨੂੰ ਕਾਹਦਾ ਖਤਰਾ ਜੀ, ਜਦੋਂ ਭਾਈ ਸਾਹਿਬ ਦੇ ਨਾਲ ਹੈ ਸਹੀ। ਅਸੀਂ ਭਾਈ ਸਾਹਿਬ ਨੂੰ ਖੁਦ ਵੋਟਾਂ ਪਾਈਆਂ ਜੀ। ਮੈਂ ਹਿੰਦੂ ਪਰਿਵਾਰ ਆ ਜੀ, ਅਸੀਂ ਖੁਦ ਵੋਟਾਂ ਪਾਈਆਂ ਜੀ। ਅਸੀਂ ਭਾਈ ਸਾਹਿਬ ਦੇ ਨਾਲ ਖੜੇ ਆ ਜੀ। ਭਾਈ ਸਾਹਿਬ ਨਾਲ ਮੋਢੇ ਨਾਲ ਮੋਢਾ ਲਾ ਕੇ ਹਿੰਦੂ ਪਰਿਵਾਰ ਖੜੇ ਆ। ਮੈਂ ਉਹੋ ਜਿਹੇ ਤੁਹਾਨੂੰ ਇਹੋ ਜਿਹੇ ਬੰਦੇ ਮਿਲਾ ਸਕਦਾ ਜਿਹੜੇ ਹਿੰਦੂ, ਖੱਤਰੀ, ਠੀਕ ਆ ਨਾ, ਵੀ ਜਿਹੜੇ ਜਿਨ੍ਹਾਂ ਨੇ ਇਹ ਖ- ਜ- ਆਪਣੇ ਸਿੱਖਾਂ ਨਾਲੋਂ ਵੱਧ ਚੜ੍ਹ ਕੇ ਵੋਟਾਂ ਪਾਈਆਂ। ਹਜੇ ਸਿੱਖ ਵੰਡੇ ਗਏ ਸੀ ਪਰ ਹਿੰਦੂ ਇੱਕ ਬੰਨੇ ਖੜੇ ਹੋ ਗਏ ਜੀ, ਵੀ ਅਸੀਂ ਅੰਮ੍ਰਿਤਪਾਲ ਨੂੰ ਪਾਵਾਂਗੇ ਜੀ।
ਹਲਕਾ ਵਾਸੀਆਂ ਨੂੰ ਕੀ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਵੱਡੀ ਲੀਡ ਨਾਲ ਭਾਈ ਸਾਹਿਬ ਅੱਗੇ ਜਾ ਰਹੇ ਆ?
ਅਸੀਂ ਇਹੋ ਗੱਲ- ਅਸੀਂ ਤਾਂ ਜਿੱਤੇ ਹਾਂ ਜੀ, ਸਾਨੂੰ ਤਾਂ ਪਹਿਲੀ ਗੱਲ ਪਤਾ ਜੀ ਭਾਈ ਸਾਹਿਬ ਜਿੱਤੇ ਨੇ ਜੀ। ਅਸੀਂ ਤਾਂ ਹਲਕਾ ਵਾਸੀ ਨੇ ਇਹੋ ਗੱਲ ਅਸੀਂ ਤੁਹਾਨੂੰ ਦੱਸੀਏ ਜੀ, ਪਹਿਲੀ ਪਹਿਲੀ ਗੱਲ ਕਿ ਸਿਮਰਨ ਕਰੋ, ਰਮਾਨਾ ਵਾਹਿਗੁਰੂ ਵਾਹਿਗੁਰੂ ਕਰੋ। ਛੇ ਤਰੀਕ ਤੋਂ ਬਾਅਦ ਆਪਾਂ ਵੇਖਾਂਗੇ ਵੀ ਕੀ ਕਰਨਾ ਹੈ ਜੀ। ਪਹਿਲੀ ਗੱਲ ਤੇ ਆਪਾਂ ਪਹਿਲੀ ਇਹੋ ਕੋਸ਼ਿਸ਼ ਕਰਨੀ ਹੈ ਵੀ ਐਨ ਐਸ ਏ ਜਿਹੜਾ ਇਹਨਾਂ ਦੇ ਜਿਹੜਾ ਸਾਬਤ ਹੋਇਆ ਹੈ, ਜਿਹੜਾ ਇਹਨਾਂ ਨੂੰ ਐਨ ਐਸ ਏ ਦਾ ਬਿਨਾਂ ਸਾਬਤ ਤੇ ਬਿਨਾਂ ਹੀ ਅੰਦਰ ਸੁੱਟ ਦਿੱਤਾ ਗਿਆ ਹੈ। ਅਰਧ ਅਸੀਂ ਸਰਕਾਰ ਅੱਗੇ ਇਹੋ ਬੇਨਤੀ ਕਰਾਂਗੇ, ਜਿਹੜੀ ਵੀ ਸਰਕਾਰ ਆਉਂਦੀ ਹੈ, ਵੀ ਸਾਡੇ ਭ- ਭਾਈ ਸਾਹਿਬ ਨੂੰ ਬਾਹਰ ਕੀਤਾ ਕੱਢਿਆ ਜਾਵੇ ਕਿ ਉਹ ਆਪਣੇ ਘਰ ਵਿਹਾਰ ਕਰ ਸਕਣ।